ਕੀ ਮਾਮਲਾ ਜਿਹੜਾ ਅੱਜ ਫੇਰ ਦੁਬਾਰਾ ਦਾ ਗੁਰਦੁਆਰਾ ਸਾਹਿਬ 'ਚ ਇਕੱਠੇ?
ਇਹ ਜੀ ਜਿਹੜੀ ਠਾੜ ਅੱਗੇ ਵੀ ਤੁਹਾਨੂੰ ਇੱਕ ਵਾਰ ਖਬਰ ਲਈ ਵੀ ਨਹਿਰ ਅੱਜ ਤੋਂ ਕੋਈ ਸੱਠ ਪੈਂਹਠ ਸਾਲ ਪਹਿਲਾਂ ਦੀ ਲੀਕੀ ਹੋਈ ਸੀ ਜੀ। ਹੁਣ ਸਾਨੂੰ ਤੇ ਇਹ ਵੀ ਨਹੀਂ ਪਤਾ ਜੀ ਸਾਰੇ ਲੋਕਾਂ ਨੂੰ ਪੈਸੇ ਮਿਲ ਗਏ ਕਿ ਨਹੀਂ ਮਿਲ ਗਏ, ਕਿਉਂ ਉਦੋਂ ਤੇ ਮੈਂ ਹੀ ਛੋਟਾ ਜਿਹਾ ਹੁੰਦਾ ਤੇ ਉਦੋਂ ਕੋਈ ਜ਼ਮੀਨ ਤਾਂ ਦੀ ਕੀਮਤ ਨਹੀਂ ਜ਼ਮੀਨਾਂ ਦੀ ਹੁੰਦੀ। ਇੱਕ ਤਾਂ ਇਹ ਨਹਿਰ ਮਹਿਕਮੇ ਨੇ ਮੰਗ ਕੀਤੀ ਵੀ ਸਾਨੂੰ ਪ੍ਰਪੋਜ਼ਲ ਕਢਾ ਕੇ ਦਿੱਤੀ ਜਾਏ ਵੀ ਅਸੀਂ ਵੇਖੀਏ ਵੀ ਸਾਰੇ ਸਾਡੇ ਰਿਕਾਰਡ ਦੇ ਵਿੱਚ ਪੈਸੇ ਮਿਲੇ ਸਾਰੇ ਲੋਕਾਂ ਨੂੰ। ਦੂਸਰਾ ਇਹਦੇ ਵਿੱਚ ਇਹ ਹੋਣਾ ਚਾਹੀਦਾ ਵੀ ਗਾੜੀ ਨਿਕਾਸ ਇਹਦਾ ਮੋਗਾ ਇਹਦੇ ਖਾਲ ਕਿੱਥੇ ਆ, ਇਹਦੇ ਸਾਨੂੰ ਕੱਢ ਕੇ ਦਿੱਤੇ ਜਾਣ ਤੇ ਫੇਰ ਨਹਿਰ ਸ਼ੁਰੂ ਕੀਤੀ ਜਾਵੇ। ਪਿੰਡ ਨੇ ਮਤਾ ਇਹ ਪਾ ਕੇ ਦਿੱਤਾ ਵੀ ਇਹ ਨਹਿਰ ਦਾ ਨੁਕਸਾਨ ਜ਼ਿਆਦਾ ਤੇ ਫਾਇਦਾ ਘੱਟ ਆ, ਪਰ ਅਫਸੋਸ ਇਹ ਆ ਵੀ ਨਾ ਅਗਲੇ ਬੰਨੇ ਨਿਕਾਸ ਫਿਰ ਕਮੇਟੀ ਬਣਾਈ, ਨਾ ਅਗਲੇ ਬੰਨੇ ਨਿਕਾਸ ਕੀਤਾ ਗਿਆ, ਕੁਝ ਵੀ ਨਹੀਂ ਕੀਤਾ ਗਿਆ। ਤੇ ਪ੍ਰਸ਼ਾਸਨ ਲਿਆ ਕੇ ਦੋ ਚਾਰ ਦਿਨ ਹੋਏ ਆ ਤੇ ਜੋਰਾ ਜਰਬੀ ਬੇਹੱਦ ਪੁਲਿਸ ਲਿਆ ਕੇ ਤੇ ਲੋਕਾਂ ਦੇ ਘਰ ਢਾਹ ਦਿੱਤੇ ਗਏ ਆ, ਬੋਰ ਪੁੱਟ ਦਿੱਤੇ ਗਏ ਆ, ਗੋਬਰ ਗੈਸ ਜਿਹੜੀ ਉਹ ਪੁੱਟ-ਪੁੱਟ ਕੇ ਪਾਸੇ ਸੁੱਟ ਦਿੱਤੇ ਗਏ ਆ, ਲੋਕਾਂ ਦੇ ਬਾਹਰਲੇ ਬੂਹੇ ਢਾਹ ਦਿੱਤੇ ਆ। ਜਿਹੜੀ ਉਹ ਅੱਜ ਲੋਕ ਜਿਹੜੀ ਉਹ ਨਿਹੱਥੇ ਹੋਏ ਫਿਰਦੇ ਆ, ਉਹਨਾਂ ਦੇ ਡੰਗਰ ਢਾਂਡਾ ਬਾਹਰ ਨਿਕਲਿਆ ਫਿਰਦਾ, ਤੂੜੀਆਂ ਦੇ ਸ਼ੈੱਡ ਢਾਹ ਦਿੱਤੇ ਆ, ਵਿੱਚੇ ਤੂੜੀਆਂ ਦੇ ਇੱਟਾਂ ਰਲ ਗਈਆਂ। ਪਰ ਇਹ ਗੁੰਡਾਗਰਦੀ ਤੇ ਮੈਂ ਇਨਸਾਨੀਅਤ ਹੋਣ ਦੇ ਬਿਲਕੁਲ ਬਰਖਲਾਫ ਹਾਂ ਜੀ। ਜਿੱਥੇ ਵੀ ਕਿਤੇ ਸਰਕਾਰ ਧੱਕਾ ਕਰਦੀ ਆ ਜਾਂ ਕੁਝ ਉਹਦੇ ਨਾਲ ਮੈਨੂੰ ਨਹੀਂ ਪਤਾ ਵੀ ਕੀ ਕਿਸੇ ਨੇ ਲੈ ਦੇ ਕੀਤਾ, ਜਾ ਕੇ ਕੋਲ ਖੜੋ ਕੇ ਧੱਕਾ ਕਰਾਉਂਦੇ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਕਿ ਕਿਸੇ ਦੇ ਵੀ। ਅਸੀਂ ਗੁੰਡਾਗਰਦੀ ਦੇ ਬਰਖਲਾਫ ਹਾਂ ਜੀ। ਅਸੀਂ ਕਿਸਾਨ ਹੋਣ ਦੇ, ਇਨਸਾਨ ਹੋਣ ਦੇ ਨਾਤੇ ਜਿਹੜੇ ਪਿੰਡ ਦੇ ਨਾਲ ਧੱਕਾ ਹੁੰਦਾ, ਕੱਲ੍ਹ ਨੂੰ ਉਹਨਾਂ ਨਾਲ ਧੱਕਾ ਹੀ ਉਹਨਾਂ ਨਾਲ ਖੜੋਣ ਨੂੰ ਤਿਆਰ ਆ। ਪਰ ਧੱਕੇਸ਼ਾਹੀ ਦਾ ਜਿਹੜਾ ਉਹ ਇਹ ਗੱਲ ਦਾ ਦੁੱਖ ਹੋਇਆ ਵੀ ਇਹ ਧੱਕੇਸ਼ਾਹੀ ਬਹੁਤ ਮਾੜੀ ਗੱਲ ਹੋਈ ਆ ਜੀ। ਨਹਿਰ ਬਣਾਉਣ ਤੋਂ ਕਿਸੇ ਨੇ ਜੀ ਰੋਕਿਆ ਤੇ ਪਰ ਜਿਹੜੀ ਗੁੰਡਾਗਰਦੀ ਹੋਈ ਆ, ਕੋਈ ਨਿਸ਼ਾਨਦੇਹੀ ਨਹੀਂ, ਕੱਖ ਨਹੀਂ ਕਿਸੇ ਦੇ ਵੀ, ਤੇ ਨਾਲ ਪੁਲਿਸ ਲਿਆ ਕੇ ਇਹ ਗੁੰਡਾਗਰਦੀ ਦੇ ਅਸੀਂ ਬਿਲਕੁਲ ਬਰਖਲਾਫ ਹਾਂ ਜੀ। ਲੋਕਾਂ ਦੀਆਂ ਜ਼ਮੀਨਾਂ ਵਾਹ ਕੇ ਚਟਨੀ ਕਰ ਦਿੱਤੀ ਸਰ੍ਹੋਂ ਦੀ, ਕਣਕਾਂ ਦੀ, ਇੱਕ ਫਸਲ ਦੀ ਬਰਾਬਦੀ ਹੈ ਕਿ ਸੁਪਰੀਮ ਕੋਰਟ ਦਾ ਲਾਭ ਜਿਹਨੇ ਫਸਲ ਬੀਜੀ ਉਹਨੇ ਵੱਢਣੀ ਆ, ਪਰ ਮਹੀਨਾ ਤੇ ਦਸ ਦਿਨ ਇੱਕ ਰਹਿ ਗਏ ਵੱਢਣ ਦੇ ਵਿੱਚ, ਤੇ ਕਿੰਨਾ ਕੁ ਜਿਹੜੀ ਇਹ ਵੇਲਣੇ ਦੇ ਵਿੱਚ ਬਾਂਹ ਸੀ ਸਰਕਾਰ ਦੀ ਜਾਂ ਇਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਕੋਲ ਖੜੋ ਖੜੋ ਕੇ ਫਸਲਾਂ ਵਹਾਈਆਂ ਵਾ। ਪਰ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਗਾ, ਮੈਂ ਇਸ ਗੱਲ ਦੀ ਨਿਖੇਧੀ ਕਰਦਾ ਜੀ।
ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਆ ਸਭਰਾ ਦੇ ਵਿੱਚ, ਉਹਦੀ ਕੋਈ ਇਹਨਾਂ ਨੇ ਸਲਾਹ ਲਈ ਕੋਈ?
ਇਹ ਤਾਂ ਜੀ ਸੱਤ ਮੈਂਬਰੀ ਕਮੇਟੀ ਦੱਸ ਸਕਦੀ ਹੈ। ਪਹਿਲਾਂ ਤਾਂ ਸੱਤ ਮੈਂਬਰੀ ਕਮੇਟੀ ਇੱਥੇ ਆ ਕੇ ਸਾਫ਼ ਕਰੇ ਵੀ ਅਸੀਂ ਕਿ ਮਤਲਬ ਫਸਲਾਂ ਵਹਾਉਣ ਦੇ ਵਿੱਚ ਹੱਕ ਦੇ ਵਿੱਚ ਆ ਕਿ ਨਹੀਂ ਹੱਕ ਦੇ ਵਿੱਚ। ਉਹ ਜੋ ਹੁਣ ਆਪਦੇ ਘਰ ਬੈਠੇ ਆ, ਉਹ ਸਾਈਆਂ ਨੂੰ ਆਖ ਦੇਣਾ ਵੀ ਜਾਗ ਪੋ, ਚੋਰਾਂ ਨੂੰ ਆਖ ਦੇਣਾ ਲੱਗ ਜੂ, ਇਸ ਗੱਲ ਤੇ ਆਪਾਂ ਦੇ ਹੱਕ ਦੇ ਵਿੱਚ। ਇਹਨਾਂ ਇਨਸਾਨੀਅਤ ਨਿਭਾਉਣੀ ਚਾਹੀਦੀ, ਇਸ ਦੁਨੀਆ ਤੋਂ ਸਾਰਿਆਂ ਤੁਰ ਜਾਣਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਪ- ਚੌਥੇ ਥੰਮ ਪੱਤਰਕਾਰ ਭਾਈਚਾਰੇ ਦਾ ਪਹਿਲੋਂ ਧੰਨਵਾਦ ਕਰਦਾ, ਜਿਹੜੀ ਸਾਡੀ ਗੱਲ ਨੂੰ ਗੂੰਗੀ ਬੋਲੀ ਸਰਕਾਰ ਤੱਕ ਪਹੁੰਚਾਉਂਦੇ ਆ। ਮੈਂ ਇਹਨਾਂ ਨੂੰ ਜੀ ਆਇਆਂ ਆਨਾ। ਜੋ ਸਭਰਾਵਾਂ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ, ਗੁੰਡਾ ਨਾਚ ਕੀਤਾ ਨਹਿਰ ਪ੍ਰਸ਼ਾਸਨ ਨੇ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਮਾਨਯੋਗ ਤਹਿਸੀਲਦਾਰ ਸਾਹਿਬ, ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਕਮੇਟੀ ਬਣਾਈ ਸੱਤ ਮੈਂਬਰੀ, ਜਿਨ੍ਹਾਂ ਨੂੰ ਇਹਨਾਂ ਨੇ ਇੱਕ ਮਿੰਟ ਨਹੀਂ ਸੁਣਿਆ। ਜੇ ਕਮੇਟੀ ਨੇ ਆਖਿਆ ਸਾਨੂੰ ਨਕਸ਼ਾ ਚਾਹੀਦਾ, ਸਾਨੂੰ ਮੋਘੇ ਦੇ ਨਕਸ਼ੇ, ਸਾਨੂੰ ਜਿਹੜੀ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਉਹਦਾ ਨਕਸ਼ਾ, ਸਾਨੂੰ ਪ੍ਰੋਜੈਕਟ ਰਿਪੋਰਟ, ਸਾਨੂੰ ਇਹਦਾ ਜਿਹੜਾ ਗਾੜਲੇ ਪਾਸੇ ਨਿਕਾਸ ਦਾ ਨਕਸ਼ਾ ਤੇ ਕਿੱਥੇ ਬਣਾਉਣ ਦੇ ਜੋ ਕੱਖ ਨਹੀਂ। ਸ਼ਰੇਆਮ ਆਣ ਕੇ ਫਸਲਾਂ ਤੇ ਮਾਲਕੀ ਦੀ ਪੈਲੀ ਦੇ ਵਿੱਚ ਇਹਨਾਂ ਨੇ ਹੱਲ ਚਲਾ ਦਿੱਤਾ। ਇਹੀ ਬੇਨਤੀ ਕਰਦੇ ਆ ਵੀ ਜਿਹੜੀ ਨਿਸ਼ਾਨਦੇਹੀ ਇਹਨਾਂ ਨੇ ਲਈ ਆ, ਉਹਦਾ ਸਾਨੂੰ ਜਿਹੜੀ ਆ ਰਿਪੋਰਟ ਮਿਲਣੀ ਚਾਹੀਦੀ ਹੈ, ਸਾਰੀ ਨਕਸ਼ੇ ਮਿਲਣੇ ਚਾਹੀਦੇ ਆ, ਵਾਰਾਬੰਦੀ ਦਾ ਨਕਸ਼ਾ ਚਾਹੀਦਾ ਸਾਨੂੰ, ਮੋਘਿਆਂ ਦਾ ਚਾਹੀਦਾ। ਪ੍ਰਸ਼ਾਸਨ ਡੀਸੀ ਸਾਹਿਬ ਨੇ ਉਸ ਦਿਨ ਆਪਣੇ ਨਹਿਰ ਵਿਭਾਗ ਨੂੰ, ਆਪਣੇ ਜੀ ਐਕਸ਼ਨ ਸਾਹਿਬ ਨੂੰ, ਐਸਸੀ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਕਿਹਾ ਸੀ ਵੀ ਕਿਸਾਨਾਂ ਦੇ ਨਾਲ ਇਹਨਾਂ ਜਿਹੜੀ ਕਮੇਟੀ ਬਣਾਤੀ, ਇਹਨਾਂ ਨਾਲ ਬੈਠ ਕੇ ਗੱਲ ਕਰੋ। ਕਿੱਦਣ ਕੀਤੀ ਆ? ਕੋਈ ਗੱਲ ਨਹੀਂ ਕੀਤੀ। ਸ਼ਰੇਆਮ ਆਣ ਕੇ ਪ੍ਰਸ਼ਾਸਨ ਪੁਲਿਸ ਅਧਿਕਾਰੀਆਂ ਨੂੰ ਲੈ ਕੇ ਧੱਕਾ ਕਰ ਦਿੱਤਾ ਤੇ ਇਸ ਇਹਦੇ ਵਿੱਚ ਹੁਣ ਇਹ ਨਹਿਰ ਵਿਭਾਗ ਨੂੰ ਜਿਹੜਾ ਖਮਿਆਨਾ ਭੁਗਤਣਾ ਪਊਗਾ। ਅਸੀਂ ਇਹਨਾਂ ਨੇ ਜੇ ਸਾਡੀ ਇਹਨਾਂ ਨਜਾਇਜ਼ ਕੀਤੀ ਆ, ਇਹਨਾਂ ਦੇ ਕਾਰਵਾਈ ਬਣਦੀ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ ਕਿਸਾਨਾਂ ਦਾ?
ਨੁਕਸਾਨ ਬੇਹੱਦ, ਕੋਈ ਕਹਿੰਦਾ ਮੇਰਾ ਅੱਧਾ ਕਿੱਲਾ ਵਾਇਆ, ਕੋਈ ਕਹਿੰਦਾ ਪੰਜ ਕਨਾਲਾਂ ਵਾਇਆ। ਹੁਣ ਨਿਸ਼ਾਨਦੇਹੀ ਲੈ ਕੇ ਉਹਦੇ ਮੁਤਾਬਕ ਰਿਪੋਰਟ ਬਣਾ ਕੇ ਇਹਨਾਂ ਦੇ ਕਾਰਵਾਈ ਕਰਾਵਾਂਗੇ, ਬਣਦੀ ਕਾਰਵਾਈ। ਧੰਨਵਾਦ।
ਦੇ ਸਥਾਨ ਤੇ ਖਲੋਤੀ ਹੋਈ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਆ ਜੋ ਇਸ ਸਰਕਾਰ ਨੇ ਅੱਜ ਸਾਡੇ ਨਾਲ ਧੱਕਾ ਕੀਤਾ, ਇਸ ਧੱਕੇ ਦਾ ਸਰਕਾਰ ਨੂੰ ਸਹਿਣਾ। ਜਿਹੜੀਆਂ ਸਾਡੀਆਂ ਫਸਲਾਂ, ਮਕਾਨ ਤੇ ਬੱਚੇ ਬੋਰ ਪੁੱਟੇ ਆ, ਗੁੰਡਾਗਰਦੀ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਆ। ਇਸ ਗੱਲ ਦੇ ਅਸੀਂ ਬਹੁਤ ਬਰਖਲਾਫ ਆ ਤੇ ਸਰਕਾਰ ਦੇ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ ਹੋਵਾਂਗੇ। ਜੋ ਸਾਥੋਂ ਆ ਹੋਊਗਾ, ਉਹ ਹਾਂ ਹਾਂ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।